ਤੇ ਦੇਵੋ ਨਾ ਸਤਿਗੁਰ ਜੀ, ਇਹਨਾਂ ਦਾ ਧਰਮ ਕਿਵੇਂ ਬਚ ਸਕਦਾ ਹੈ? ਤੇ ਫਿਰ ਧਰਮ ਦੀ ਮੂਰਤ ਧੰਨ ਸ਼੍ਰੀ ਗੁਰੂ ਤੇਗ ਬਹਾਦਰ ਮਹਾਰਾਜ ਜੀ ਕਹਿ ਰਹੇ ਨੇ ਕਿ ਲਾਲ ਜੀਓ, ਸੰਗਤ ਨੂੰ ਸੰਬੋਧਨ ਕਰਕੇ, ਪਰਿਵਾਰ ਨੂੰ ਸੰਬੋਧਨ ਕਰਕੇ ਕਹਿ ਰਹੇ ਨੇ ਕਿ ਇਹਨਾਂ ਦੇ ਧਰਮ ਬਦਲੇ ਕੋਈ ਆਪਣਾ ਆਪ ਵਾਰੇ ਤਾਂ ਧਰਮ ਬਚੇਗਾ। ਇਹ ਪਹਿਲੀ ਵਾਰ ਛੰਦ ਕਹਿ ਰਹੇ ਆ, ਨਵਾਂ ਹੀ ਪਹਿਲੀ ਵਾਰ ਅੱਜ ਹੀ ਲਿਖਿਆ, ਅੱਜ ਹੀ ਸਟੇਜ ਉੱਤੇ ਰਣਧੀਰ ਸਿੰਘ ਵਰਪਾਲ ਦੀ ਲਿਖਤ ਇਉਂ ਪੇਸ਼।
ਮਾਤਾ ਨਾਨਕੀ ਜੀ ਕਰ ਵੈਰਾਗ ਹੈ, ਗੁਰੂ ਸਾਹਿਬ ਨੇ ਚੱਲੇ, ਪੁੱਤਰ ਤਮਾਂ ਦੀ ਅੱਖ ਦਾ ਚਿਰਾਗ ਹੈ, ਛੱਡ ਤੁਰੇ ਕਿਉਂ ਕੱਲੇ।
ਮੌਤ ਹੈ ਅਟਲ ਹੁੰਦਾ ਜਿਊਣਾ ਸੱਚ ਨਾ, ਬਣੀ ਦਾ ਲਾਚਾਰ ਨਾ, ਸੀਸ ਦਿੱਤੇ ਬਿਨਾ ਨਹੀਂ ਧਰਮ ਬਚਣਾ, ਆਖਦੇ ਪਿਆਰ ਨਾ।
ਮਾਤਾ ਨਾਨਕੀ ਜੀ ਕਰ ਵੈਰਾਗ ਹੈ, ਗੁਰੂ ਸਾਹਿਬ ਨੇ ਚੱਲੇ, ਪੁੱਤਰ ਤਮਾਂ ਦੀ ਅੱਖ ਦਾ ਚਿਰਾਗ ਹੈ, ਛੱਡ ਤੁਰੇ ਕਿਉਂ ਕੱਲੇ।
ਮੌਤ ਹੈ ਅਟਲ ਹੁੰਦਾ ਜਿਊਣਾ ਸੱਚ ਨਾ, ਬਣੀ ਦਾ ਲਾਚਾਰ ਨਾ, ਸੀਸ ਦਿੱਤੇ ਬਿਨਾ ਨਹੀਂ ਧਰਮ ਬਚਣਾ, ਆਖਦੇ ਪਿਆਰ ਨਾ।
ਆਓ ਸਾਡੇ ਉੱਤੇ ਲਾਈ ਪੰਡਤਾਂ ਨੇ ਆਸ ਹੈ, ਸਾਡੇ ਉੱਤੇ ਲਾਈ ਪੰਡਤਾਂ ਨੇ ਆਸ ਹੈ, ਖਾਲੀ ਕਿਉਂ ਮੋੜੀਏ। ਤਨ ਨੇ ਹੰਡਾਉਣਾ, ਤਨ ਨੇ ਹੰਡਾਉਣਾ ਵੱਧ ਨਾ ਸੁਵਾਸ ਹੈ, ਹੋਰ ਕਿਵੇਂ ਜੋੜੀਏ ਜੀ, ਹੋਰ ਕਿਵੇਂ ਜੋੜੀਏ।
ਤੇਗਾਂ ਦੀਆਂ ਧਾਰਾਂ ਤੇ, ਤੇਗਾਂ ਦੀਆਂ ਧਾਰਾਂ ਤੇ ਪੈਂਦਾ ਹਾਂ ਨੱਚਣਾ, ਭੁੱਲੋ ਉਪਕਾਰ ਨਾ, ਭੁੱਲੋ ਉਪਕਾਰ ਨਾ, ਸੀਸ ਦਿੱਤੇ ਬਿਨਾ, ਸੀਸ ਦਿੱਤੇ ਬਿਨਾ ਨਹੀਂ ਧਰਮ ਬਚਣਾ, ਆਖਦੇ ਪਿਆਰ ਨਾ।
ਹੁੰਦੀ ਗੁਰ ਸਿੱਖਾਂ ਦੀ ਨਿਸ਼ਾਨੀ ਪੱਕੀ ਹੈ, ਮੰਨਦਾ ਜੋ ਭਾਣੇ ਨੂੰ, ਜਿੰਦ ਹੈ ਪਰਾਉਣੀ ਨਾ ਕਿਸੇ ਦੀ ਸਕੀ ਹੈ। ਐਵੇਂ ਬੰਦਾ ਦਾਅਵੇ ਕਰਦਾ ਹੈ, ਇਹ ਜਿੰਦ ਹੈ ਪਰਾਉਣੀ ਨਾ ਕਿਸੇ ਦੀ ਸਕੀ ਹੈ, ਲੱਭਦੀ ਟਿਕਾਣੇ ਨੂੰ।
ਜਾਣਦਾ ਹੈ ਕਾਦਰ ਕੀ ਖੇਲ ਹੋਈ ਦਾ ਖੁਆਰ ਨਾ, ਹੋਈ ਦਾ ਖੁਆਰ ਨਾ, ਸੀਸ ਦਿੱਤੇ ਬਿਨਾ, ਸੀਸ ਦਿੱਤੇ ਬਿਨਾ ਨਹੀਂ ਧਰਮ ਬਚਣਾ, ਆਖਦੇ ਪਿਆਰ ਨਾ।
ਆਓ ਹਰ ਚੀਜ਼ ਜੱਗ ਉੱਤੇ ਨਾਸ਼ਵਾਨ ਹੈ, ਹਰ ਚੀਜ਼ ਜੱਗ ਉੱਤੇ ਨਾਸ਼ਵਾਨ ਹੈ, ਜੂੰਦਿਆਂ ਦਾ ਮੋਹ ਹੈ। ਸਭ ਉੱਤੇ ਬੈਠਾ, ਸਭ ਉੱਤੇ ਬੈਠਾ ਕਾਲ ਬਲਵਾਨ ਹੈ, ਮੇਲ ਜਾਂਦਾ ਢੋ ਹੈ।
ਓ ਕੌਣ ਜਾਣੇ ਉਸ ਤਾਈਂ ਕੀ ਹੈ ਜਚਣਾ, ਕੌਣ ਜਾਣੇ ਉਸ ਤਾਈਂ ਕੀ ਹੈ ਜਚਣਾ, ਕੋਈ ਇਤਬਾਰ ਨਾ, ਸੀਸ ਦਿੱਤੇ ਬਿਨਾ ਨਹੀਂ ਧਰਮ ਬਚਣਾ, ਆਖਦੇ ਪਿਆਰ ਨਾ।
ਓ ਦਾਦੇ ਵੀ ਧਰਮ ਹਿੱਤ ਜਾਨ ਵਾਰੀ ਐ, ਸੰਗਤਾਂ ਨੇ ਤੱਕਿਆ, ਦੱਬੀ ਹੋਈ ਕੌਮ ਜ਼ੁਲਮਾਂ ਦੀ ਮਾਰੀ ਐ, ਹੈ ਸਬਰ ਅੱਕਿਆ ਜੀ, ਹੈ ਸਬਰ ਅੱਕਿਆ।
ਉਹ ਵਾਂਗ ਹੈ ਪਤੰਗੇ ਅਸਾਂ ਸ਼ਮਾ ਮੱਚਣਾ, ਨਹੀਂ ਦੁਰਕਾਰਨਾ, ਸੀਸ ਦਿੱਤੇ ਬਿਨਾ ਨਹੀਂ ਧਰਮ ਬਚਣਾ, ਆਖਦੇ ਪਿਆਰ ਨਾ।
ਆਓ ਝੋਲੀ ਤੁਹਾਡੀ ਅਸਾਂ ਦਾ ਗੋਬਿੰਦ ਲਾਲ ਹੈ, ਓ ਆ ਝੋਲੀ ਤੁਹਾਡੀ ਅਸਾਂ ਦੀ ਗੋਬਿੰਦ ਲਾਲ ਹੈ, ਚਿੱਤ ਨਾ ਡਲਾਵਣਾ, ਐਸੀ ਮਾਰ ਮਾਰੂ ਕਰਨੀ ਕਮਾਲ ਹੈ, ਖਾਲਸਾ ਸਜਾਵਣਾ ਓਏ ਖਾਲਸਾ ਸਜਾਵਣਾ।
ਓ ਗੁਰੂ ਚੇਲੇ ਵਾਲਾ, ਗੁਰੂ ਚੇਲੇ ਵਾਲਾ ਮਾਰਗ ਹੈ ਦੱਸਣਾ, ਪਰਿਵਾਰ ਵਾਰਨਾ, ਸੀਸ ਦਿੱਤੇ ਬਿਨਾ ਨਹੀਂ ਧਰਮ ਹੱਸਣਾ, ਆਖਦੇ ਪਿਆਰ ਨਾ।
ਓ ਜ਼ਾਲਮਾਂ ਦੀ ਤੇਗ ਤੋਂ ਨਹੀਂ ਅਸੀਂ ਡਰਦੇ, ਜ਼ਾਲਮਾਂ ਦੀ ਤੇਗ, ਜ਼ਾਲਮਾਂ ਦੀ ਤੇਗ ਤੋਂ ਅਸੀਂ ਨਹੀਂ ਡਰਦੇ, ਨਾ ਹੀ ਪਿੱਛੇ ਹਟਣਾ, ਢਿੱਲੋਂ ਰਣਧੀਰ ਤਾਈਓ ਸੋਭਾ ਕਰਦੇ, ਤੁਸਾਂ ਨਾਮ ਰਟਣਾ ਜੀ, ਤੁਸਾਂ ਨਾਮ ਰਟਣਾ।
ਗੁਰਚੇਤ ਚੋਪਾ ਭਗਵੰਤ ਸਿੰਘ ਨਹੀਂ ਥੱਕਣਾ, ਬੈਂਕਾ ਸਤਿਕਾਰ ਨਾ ਸੀਸ ਦਿੱਤੇ ਬਿਨਾ, ਸੀਸ ਦਿੱਤੇ ਬਿਨਾ ਨਹੀਂ ਧਰਮ ਹਾਰਨਾ, ਸੀਸ ਦਿੱਤੇ ਬਿਨਾ ਨਹੀਂ ਧਰਮ ਬਚਣਾ, ਆਖਦੇ
ਪਿਆਰ ਨਾ।